ਆਪਾਂ ਮੈਂ ਦੱਸੋ, ਪ੍ਰਬੰਧ ਸਾਰੇ ਫੇਲ ਹੋ ਗਏ, ਸਰਕਾਰ ਫੇਲ ਹੋਈ, ਇਹਦੀ ਹੁਣ ਜ਼ਿਕਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਆਪਾਂ ਸਭ ਹੁਣ ਜੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਦੇਖੋ, ਪੰਜਾਬ ਨੂੰ ਇਕੱਲਾ ਪੰਜਾਬ ਹੀ ਬਚਾਊਗਾ। ਦੁੱਖ ਹੈ ਕਿ ਨਾ ਸੈਂਟਰ ਤੇ ਕੋਈ ਮਦਦ ਆਈ ਹੈ ਤੇ ਨਾ ਸੂਬੇ ਵਾਲੀ ਸਰਕਾਰ ਤੇ ਆਈ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਖਾਸ ਕਰਕੇ ਪੰਜਾਬ ਦੀ ਇੰਡਸਟਰੀ ਨੂੰ। ਹੁਣ ਜਿਵੇਂ ਲੋਕ ਆਪਣੇ ਆਪ ਤੇਲ ਪਾ ਰਹੇ ਆ, ਵਿਚਾਰੇ ਗਰੀਬ ਹੈ, ਪਹਿਲੇ ਤਾਂ ਉਹਨਾਂ ਫਸਲਾਂ ਤਬਾਹ ਹੋ ਗਈਆਂ, ਫਿਰ ਆਪਣਾ ਖਰਚਾ ਕਰ ਰਹੇ ਆ, ਉਹਦੇ ਬਾਅਦ ਕੋਈ ਮਦਦ ਆਪਣੇ ਲੋਕ ਜਿਹਨੇ ਸੰਸਥਾ ਹੋ ਗਿਆ, ਸਾਡੇ ਵਰਕਰ ਲੱਗੇ ਆ, ਕਰ ਰਹੇ ਆ, ਪਰ ਇਹਨਾਂ ਨੂੰ ਵੱਡੇ ਪੱਧਰ ਦੀ ਸਪੋਰਟ ਦੀ ਲੋੜ ਹੈ। ਤੇ ਮੈਂ ਕਹਿੰਦਾ ਜੇ ਇੱਥੇ ਕੋਈ ਆ ਕੇ ਜਿਹੜੀ ਇੰਡਸਟਰੀ ਹੈ, ਘੱਟ ਤੋਂ ਘੱਟ ਜਿਵੇਂ ਤਰਪਾਲਾਂ ਦੀ ਲੋੜ ਹੈ, ਚਾਰੇ ਦੀ ਲੋੜ ਹੈ, ਜੇ ਡੀਜ਼ਲ ਦੀ ਲੋੜ ਹੈ, ਤੇ ਜਿੰਨਾ ਤੱਕ ਤੁਸੀਂ ਆਹ ਨਹੀਂ ਕਰਦੇ ਤੇ ਫਿਰ ਫਾਇਦਾ ਨਹੀਂ ਹੈ। ਤੇ ਮੈਂ ਸਾਰਿਆਂ ਨੂੰ ਪੰਜਾਬੀਆਂ ਨੂੰ ਬੇਨਤੀ ਕਰਦਾ, ਆਪਾਂ ਹੁਣ ਝਾਕੀਏ ਨਾ ਸੈਂਟਰ ਤਰਫ ਜਾਂ ਪੰਜਾਬ ਸਰਕਾਰ ਤਰਫ, ਆਪਾਂ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਾਂ ਆਪਣੇ ਆਪ ਨੂੰ ਬਚਾ ਲਈਏ ਕਿ ਜੇ ਉਡੀਕਦੇ ਰਹੇ ਤੇ ਹੋਰ ਵੱਡਾ ਨੁਕਸਾਨ ਨਾ ਰਹੇ।
Badal ਸਾਹਿਬ, ਪਿੰਡ ਦੇ ਲੋਕ ਕਹਿੰਦੇ ਮਾਈਨਿੰਗ ਬੜੀ ਹੋਈ ਹੈ ਇਸ ਜਗ੍ਹਾ ਤੋਂ, ਤਾਂ ਕਰਕੇ ਅਜਿਹੇ ਹਾਲਾਤ ਬਣ ਗਏ ਕਹਿੰਦੇ।
ਦੇਖੋ, ਜਿਹੜੇ ਆ ਇਹਨਾਂ ਦੇ ਜਿਹੜੇ ਐਮਐਲਏ ਬਣੇ ਆ ਨਾ, ਉਹ ਜ਼ਿੰਦਗੀ 'ਚ ਪਹਿਲੀ ਵਾਰ ਉਹਨਾਂ ਨੇ ਸਰਕਾਰ ਦੇਖੀ ਹੈ ਤੇ ਧੱਕਾਸ਼ਾਹੀ ਕਰੀ ਜਾਂਦੇ ਆ। ਆ ਸਾਰਾ ਨੁਕਸਾਨ ਮਾਈਨਿੰਗ ਕਰਕੇ। ਮੈਂ ਸਰਪੰਚ ਸਾਹਿਬ ਨਾਲ ਪੁੱਛ ਰਿਹਾ ਸੀ ਰਾਜ ਕਿ ਇੱਥੇ ਕੀ ਕਰਦੇ ਮਾਈਨਿੰਗ ਵਾਲੇ, ਜਮਾਂ ਬੰਨ੍ਹ ਦੇ ਨਾਲ ਨਾਲ ਪੱਟੀ ਜਾਂਦੇ ਆ, ਉਹਦੇ ਨਾਲ ਮੂਵਮੈਂਟ ਸਾਰੀ ਜਿਹੜੀ ਫਲੋ ਹੈ ਆਪਣੇ ਦਰਿਆ ਦਾ, ਉਹ ਸਾਰਾ ਚੇਂਜ ਹੋ ਜਾਂਦਾ ਹੈ ਤੇ ਆ ਸਾਰਾ ਟੁੱਟ ਜਾਂਦਾ ਹੈ।
ਬਿਲਕੁਲ ਹੋ ਰਹੀ ਹੈ ਜੀ,
ਤੇ ਮੈਂ ਅੱਜ ਇਹਨਾਂ ਨੂੰ ਆ ਵੀ ਕਿਹਾ ਸੀ ਕਿ ਪ੍ਰਮਾਤਮਾ ਮਿਹਰ ਕਰੇ, ਆਪਣੀ ਸਰਕਾਰ ਹੋਏ, ਆ ਜਿੰਨੇ ਵੀ ਆ ਬੰਦ ਹੈ, ਅਸੀਂ ਸਰਕਾਰ ਆਪਣੀ ਆ ਜੇ, ਸੀਮੈਂਟ ਕੰਕਰੀਟ ਦੇ ਬਣਾਵਾਂਗੇ ਪੱਕੇ, ਆ ਮਿੱਟੀ ਵਾਲੇ ਨਹੀਂ ਚੱਲ ਸਕਦੇ, ਪੱਕੇ ਬੰਦ ਬਣਾ ਕੇ ਮੇਰਾ ਟੌਪ ਪ੍ਰਾਇਓਰਟੀ ਆਪਣੀ ਸਰਕਾਰ ਦੀ ਹੋਊਗੀ, ਆ ਜਿੰਨੇ ਦਰਿਆ ਟੱਪਦੇ ਆ ਇੱਥੇ ਪੱਕੇ ਬੰਦ ਬਣਾਏ ਜਾਣ।
ਬੇਨਤੀ ਆ, ਸਾਡਾ ਇਲਾਕਾ ਮਰਦਾ ਹੈ। ਸਾਡੇ ਇਲਾਕੇ ਦਾ ਹੱਲ ਕੋਈ ਨਹੀਂ ਹੈਗਾ। ਵੀਰ ਜੀ ਖੜੇ ਆ ਲੱਖੇ ਵਾਲੀ ਸਾਹਿਬ, ਇਹ ਸਾਡੀ ਡਰੇਨ ਪੱਟ ਹੋਣੀ ਚਾਹੀਦੀ ਹੈ ਜੀ ਪਰਲੇ ਪਾਸੇ। ਤੁਸੀਂ ਦੇਖ ਲਓ ਵੀ ਕੀ ਹਾਲ ਹੈ।
ਦੇਖੋ, ਮੈਂ ਤੁਹਾਨੂੰ ਇੰਨਾ ਕਹਿ ਸਕਦਾ, ਇਹਨਾਂ ਨੂੰ ਪੂਰਾ ਕੰਕਰੀਟ ਦੇ ਬੰਦ ਬਣਾ ਕੇ ਦਊਂਗਾ ਸਾਰੇ, ਸੀਮੈਂਟ ਦੇ ਬੰਦ, ਆਪਣੇ ਮਿੱਟੀ ਨਾਲ ਨਹੀਂ ਹੋਣਾ।
ਇਹ ਕੋਈ ਨਹੀਂ ਪਹੁੰਚਿਆ ਹਾਲ ਤੱਕ, ਕੋਈ ਨਹੀਂ ਪਹੁੰਚਿਆ।
ਦੇਖੋ,
ਪ੍ਰਸ਼ਾਸਨ ਦਾ ਕੋਈ ਇੱਥੇ ਸਹਿਯੋਗ ਨਹੀਂ ਹੈਗਾ ਜੀ। ਨਹੀਂ, ਖੜ ਜਾ ਇੱਕ ਮਿੰਟ।
ਮੈਂ ਤਾਂ ਤੁਸੀਂ ਕਿਆ ਕਰਾ, ਨਾ ਸੈਂਟਰ ਦਾ ਕੋਈ ਪਹੁੰਚਿਆ, ਨਾ ਪੰਜਾਬ ਸਰਕਾਰ ਦਾ ਪਹੁੰਚਿਆ।
ਕੋਈ ਨਹੀਂ ਪਹੁੰਚਿਆ।
ਹੁਣ ਆਪਾਂ ਤਾਂ ਪੰਜਾਬ ਆਪਾਂ ਹੀ ਇਕੱਠੇ ਹੋ ਕੇ ਆਪਾਂ ਆਪਣੀ ਮਦਦ ਕਰੀਏ।
ਨਾ ਕਹਿਣਾ ਵੀ ਭਾਰਤੀ ਲੋਕ ਸਭਾ ਵਿੱਚ ਇੱਕ ਵਾਰੀ ਨਹੀਂ, ਮੇਰਾ ਖਿਆਲ ਹੈ ਕਈ ਦਰਜਨਾਂ ਵਾਰੀ ਘੱਗਰ ਦਾ ਮਸਲਾ ਜੇ ਮੈਂ ਉਠਾਇਆ ਸੀ, ਤਾਂ ਉਹਦੇ ਨਾਲ ਅਸੀਂ 136 ਕਰੋੜ ਰੁਪਈਆ ਮਨਜ਼ੂਰ ਕਰਾ ਕੇ ਖਨੌਰੀ ਤੋਂ ਮਕੋੜ ਸਾਹਿਬ ਤੱਕ ਘੱਗਰ ਦੇ ਵਿੱਗ ਕੱਢ ਕੇ, ਘੱਗਰ ਨੂੰ ਸਿੱਧਾ ਕਰਕੇ, ਘੱਗਰ ਨੂੰ ਚੌੜਾ ਕਰਕੇ, ਦੋਵੇਂ ਪਾਸੇ ਬੰਨ੍ਹ ਉੱਚੇ ਕਰਕੇ ਇੱਕ ਐਸੀ ਪ੍ਰੋਜੈਕਟ ਲੈ ਕੇ ਆਏ ਸੀ। ਉਹ ਖਨੌਰੀ ਤੋਂ ਲੈ ਕੇ ਮਕੋੜ ਸਾਹਿਬ ਤੱਕ ਅੱਜ 1 ਏਕੜ ਪਾਣੀ ਆ ਬਸ਼ਹਿਰੇ ਦਾ, ਬੰਗਾ ਦਾ, ਉਹਨਾਂ ਪਿੰਡਾਂ ਦਾ ਨੁਕਸਾਨ ਨਹੀਂ ਹੋਇਆ, ਕੇਵਲ ਉਹ ਪ੍ਰੋਜੈਕਟ ਸਾਡਾ ਲਿਆਉਣ ਕਰਕੇ। ਜੇ ਉਹ ਪ੍ਰੋਜੈਕਟ ਨੂੰ ਹਰਿਆਣਾ ਨਾ ਰੋਕਦਾ, ਮਕੋੜ ਸਾਹਿਬ ਤੋਂ ਅੱਗੇ ਜਾ ਕੇ ਚਾਂਦਪੁਰ ਤੱਕ ਉਹ ਚਲਿਆ ਜਾਣਾ ਸੀ। ਇੱਧਰ ਜੀਟੀ ਰੋਡ ਤੋਂ ਲੈ ਕੇ ਖਨੌਰੀ ਤੱਕ ਸਾਰੇ ਘੱਗਰ ਦੇ ਵਿੰਗ ਨਿਕਲ ਸਕਦੇ ਸੀ। ਜੇ ਹਰਿਆਣਾ ਸਰਕਾਰ ਵੱਲੋਂ ਜਿਹੜਾ ਨੈਸ਼ਨਲ ਵਾਟਰ ਟ੍ਰਿਬਿਊਨਲ ਕਮਿਸ਼ਨ, ਉਹਦੇ ਕੋਲ ਜਿਹੜੀ ਪਾਈ ਅਰਜ਼ੀ, ਜੇ ਪੰਜਾਬ ਸਰਕਾਰ ਉਹਨੂੰ ਪੈਰਵਾਈ ਕਰਕੇ ਰੋਕਦੀ। ਪੰਜਾਬ ਦੇ ਤਿੰਨ ਮੁੱਖ ਮੰਤਰੀ ਇਸੇ ਹਲਕੇ ਦੇ ਰਹਿ ਲਏ, ਕੈਪਟਨ ਅਮਰਿੰਦਰ ਸਿੰਘ ਰਹਿ ਲਏ, ਭਗਵੰਤ ਮਾਨ ਜੀ ਖੁਦ ਇੱਥੇ ਨੇ ਤੇ ਪਹਿਲਾਂ ਬੀਬੀ ਭੱਠਲ ਰਹੇ, ਸੰਗਰੂਰ ਪਟਿਆਲੇ ਨਾਲ ਸੰਬੰਧਿਤ ਤਿੰਨੇ। ਬਾਦਲ ਸਾਹਿਬ ਦਾ ਵੀ ਇਲਾਕਾ ਨਾਲ ਕੇ ਮਾਨਸਾ ਏਰੀਆ ਇਹਨਾਂ ਦਾ ਲੱਗਦਾ ਸੀ। ਮਤਲਬ ਕੋਈ ਪ੍ਰੋਜੈਕਟ ਕਿਸੇ ਨੇ ਅੱਗੇ ਤੋਰਨ ਲਈ ਰੁਕਾਵਟ ਜਿਹੜੀ ਹਰਿਆਣਾ ਨੇ ਖੜੀ ਕੀਤੀ, ਦੂਰ ਕਰਨ ਲਈ ਯਤਨ ਹੀ ਨਹੀਂ ਕੀਤਾ। ਜੇ ਯਤਨ ਕੀਤਾ ਹੁੰਦਾ, ਹਰਿਆਣਾ ਸਰਕਾਰ ਦੀ ਅਰਜ਼ੀ ਨੂੰ ਦੂਰ ਕੀਤਾ ਹੁੰਦਾ, ਤਾਂ ਅੱਜ ਘੱਗਰ ਨਾਲ ਹਜ਼ਾਰਾਂ ਏਕੜ ਫਸਲ ਤਬਾਹ ਹੋਣ ਤੋਂ ਬਚ ਸਕਦੀ ਸੀ, ਜਾਨਾਂ ਬਚ ਸਕਦੀਆਂ ਸੀ ਤੇ ਜਿਹੜਾ ਲਗਾਤਾਰ ਮੰਦਰ ਲਟਕਦਾ ਜਿਹੜਾ ਖਤਰਾ ਉਹ ਲਟਕਾ ਰਿਹਾ, ਉਹ ਖਤਰੇ ਤੋਂ ਵੀ ਲੋਕਾਂ ਨੂੰ ਬਚਾਇਆ ਜਾ ਸਕਦਾ ਸੀ। ਇਸ ਲਈ ਮੈਂ ਤਾਂ ਇਹੀ ਮੰਗ ਕਰਾਂਗਾ, ਇੱਕ ਤਾਂ ਕ੍ਰੌਪ ਇੰਸ਼ੋਰੈਂਸ ਸਕੀਮ ਜਿਹੜੀ ਆ ਭਾਰਤ ਸਰਕਾਰ ਦੇ ਹਿੱਸੇ 'ਚ ਦਰ ਬਣੇ ਪੰਜਾਬ ਜਾਂ ਆਪਦੀ ਕ੍ਰੌਪ ਇੰਸ਼ੋਰੈਂਸ ਲੈ ਕੇ ਆਵੇ। ਦੂਜਾ ਜਿਹੜਾ ਨੈਚੁਰਲ ਕਲੇਮਟੀ ਦੇ ਫੰਡ ਨੇ, ਪਿਛਲੇ 23 ਦੇ ਵਿੱਚ ਜਾਂ ਨੁਕਸਾਨ ਹੋਇਆ, 5 ਰੁਪਈਏ ਵੀ ਸਾਡੀ ਸਰਕਾਰ ਉਹ ਤੇ ਖਰਚ ਨਹੀਂ ਸਕੀ, ਕਿਉਂਕਿ ਉਹਦੇ ਨਾਰਮਸ ਹੁੰਦੇ ਨੇ, ਉਹ ਨਾਰਮਸ ਅਡਾਪਟ ਨਹੀਂ ਕਰੇ ਤੇ ਨਾਰਮਸ ਅਡਾਪਟ ਨਾ ਕਰਕੇ ਇਹ ਖਰਚਾ ਨਹੀਂ ਕਰ ਸਕੇ, ਫਿਰ ਗਾਲਾਂ ਕੇਂਦਰ ਨੂੰ ਕੱਢੀ ਗਏ। ਤੇ ਹੁਣ ਵੀ ਮੈਂ ਕਹਿਣਾ ਚਾਹੁੰਦਾ, ਹੁਣ ਮੌਕਾ ਤੁਰਤ ਸਾਰੀ ਰਿਪੋਰਟ, ਪਹਿਲਾਂ ਤਾਂ ਪ੍ਰੀਲਿਮਿਨਰੀ ਰਿਪੋਰਟ ਕੇਂਦਰ ਕੋਲ ਭੇਜਣ, ਕੇਂਦਰ ਦੀਆਂ ਟੀਮਾਂ ਆ ਕੇ ਜਿਹੜੀ ਅਸੈਸਮੈਂਟ ਕਰਨ ਤੇ ਅਸੈਸਮੈਂਟ ਕਰਕੇ ਇਹਨੂੰ ਨੈਚੁਰਲ ਕਲੇਮਟੀ ਡਿਕਲੇਅਰ ਕਰਕੇ ਫਿਰ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ ਪੈਸੇ ਜਿਹੜੇ ਖਰਚਣ ਜੋਗੇ ਹੋਣਗੇ। ਪੈਸੇ ਤਾਂ ਪਏ ਇਹਨਾਂ ਕੋਲ 60-65 ਹਜ਼ਾਰ ਕਰੋੜ ਰੁਪਈਆ ਪਿਆ ਡਿਜ਼ਾਸਟਰ ਮੈਨੇਜਮੈਂਟ ਦਾ, ਪਰ ਇਹ ਖਰਚ ਨਹੀਂ ਸਕਦੇ ਕਿਉਂਕਿ ਨੋਰਮਸ ਨਹੀਂ ਅਡਾਪਟ ਕਰਦੇ। ਸੋ ਅੱਜ ਹੁਣ ਮੌਕਾ ਨੋਰਮਸ ਅਡਾਪਟ ਕਰਨ ਦਾ, ਤਾਂ ਕਿ 23 ਵਾਂਗੋਂ, 2023 ਵਾਂਗੋਂ ਫੇਰ ਪੰਜਾਬ ਖਾਲੀ ਨਾ ਰਹਿ ਜੇ। ਤੇ ਆਹ ਜਿਹੜਾ ਥੋੜੀ ਬਹੁਤੀ ਮਦਦ ਆ, ਇਹ ਤਾਂ ਨਾ ਮਾਤਰ ਆ। ਹੁਣ 15,000 ਏਕੜ ਦੀ, ਉਹ ਵੀ 33% ਤੋਂ ਉੱਪਰ ਨੁਕਸਾਨ ਹੋਣ ਤੇ ਦੇਣਗੇ ਤੇ ਉਹਨੇ ਨਾਲ ਤਾਂ ਤੇਲੇ ਮੱਚ ਜਾਂਦਾ ਲੋਕਾਂ ਦਾ, ਪਰ ਏਕੜ ਉਹਨਾਂ ਤਾਂ ਖਾਦ ਪੈ ਜਾਂਦੀ ਆ। ਤੇ ਜੇ ਅਸਲੀ ਭਰਪਾਈ ਆ ਜ਼ਮੀਨਾਂ ਪੱਧਰ ਕਰਨ ਦੀ, ਟਿਊਬਵੈਲ ਬੰਦ ਹੋਣ ਦੀ, ਮਕਾਨ ਢਹਿਣ ਦੀ, ਪਸ਼ੂ ਮਰਨ ਦੀ, ਜਿੰਨਾ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਮੁਰਗੀਆਂ ਮਰਨ ਦੇ ਵੀ ਪੈਸੇ ਦੇਣਗੇ, ਉਹ ਤਾਂ ਹੀ ਦੇ ਸਕਣਗੇ ਜੇ ਅਸੀਂ ਡਿਜ਼ਾਸਟਰ ਮੈਨੇਜਮੈਂਟ ਦੇ ਪੈਸੇ ਖਰਚਣ ਜੋਗੇ ਹੋ ਸਕਾਂਗੇ। ਉਹ ਤਾਂ ਹੀ ਖਰਚ ਸਕਣਗੇ ਜੇ ਇਹ ਉਹ ਨਾਰਮਸ ਅਡਾਪਟ ਕਰਨਗੇ। ਹੁਣ ਮੌਕਾ ਨਾਰਮਸ ਅਡਾਪਟ ਕਰਨ ਦਾ, ਮੈਂ ਬਾਰ-ਬਾਰ ਕਹਿਣਾ।
ਪੀੜਤ ਆ ਜਿਹੜੀ ਕਿਸਾਨ ਸੇਵਾ ਕਮੇਟੀ, ਉਹਨਾਂ ਵੱਲੋਂ, ਹੋਰ ਵੱਖ-ਵੱਖ ਸੰਸਥਾਵਾਂ ਵੱਲੋਂ ਜਿਹੜੇ ਕੈਂਪ ਲਾਏ ਜਾ ਰਹੇ ਨੇ। ਸੋ ਮੈਂ ਸਮਝਦਾ ਕਿ ਜਿੰਨੇ ਵੀ ਦਾਨੀ ਸੱਜਣ ਨੇ ਪੂਰੇ ਪੰਜਾਬ ਦੇ ਵਿੱਚ ਜਾਂ ਬਾਹਰੋਂ ਵੀ ਸਾਡੇ NRI ਦਾਨ ਕਰਨਾ ਚਾਹੁੰਦੇ ਆ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਜੇ ਸਹੀ ਢੰਗ ਦੇ ਨਾਲ ਤੁਸੀਂ ਚਾਹੁੰਦੇ ਹੋ ਕਿ ਲੋੜਵੰਦਾਂ ਨੂੰ ਸਹੀ ਮਦਦ ਮਿਲ ਸਕੇ, ਤਾਂ ਤੁਸੀਂ ਇਹਨਾਂ ਕੈਂਪਾਂ ਦੇ ਨਾਲ ਸੰਪਰਕ ਕਰੋ, ਕਿਉਂਕਿ ਇੱਥੋਂ ਦੀ ਜਿਹੜੀ ਟੀਮ ਹੈਗੀ ਆ ਬੜੀ ਡੈਡੀਕੇਸ਼ਨ ਦੇ ਨਾਲ ਜਿਹੜੇ ਕੰਮ ਕਰ ਰਹੀ ਆ, ਕੱਲੇ ਕੱਲੇ ਘਰ ਤੱਕ ਪਹੁੰਚ ਕਰਕੇ ਵੀ ਕੀ ਉਹਨਾਂ ਦੀ ਲੋੜ ਆ ਅਤੇ ਫਿਰ ਤਫਤੀਸ਼ ਕਰਕੇ, ਇਨਕੁਆਇਰੀ ਕਰਕੇ ਉਹਨਾਂ ਤੱਕ ਚਾਹੇ ਕੋਈ ਸਮੱਗਰੀ ਚਾਹੀਦੀ ਆ, ਉਹਨਾਂ ਨੂੰ ਰਾਸ਼ਨ ਪਾਣੀ ਚਾਹੀਦਾ, ਚਾਹੇ ਪਸ਼ੂਆਂ ਦਾ ਚਾਰੇ ਦੀ ਲੋੜ ਹੈਗੀ ਆ ਜਾਂ ਕੋਈ ਮੈਡੀਕਲ ਹੈਲਪ ਦੀ ਲੋੜ ਹੈਗੀ ਆ, ਕਿਉਂਕਿ ਲੜਾਈ ਲੰਬੀ ਆ। ਇਹ ਜਦੋਂ ਪਾਣੀ ਘਟ ਗਿਆ, ਉਸ ਤੋਂ ਬਾਅਦ ਅਗਲੀ ਫਸਲ ਜਿਹੜੀ ਬੀਜਣੀ ਆ ਕਣਕ ਦੀ, ਉਹਦੇ ਲਈ ਡੀਜ਼ਲ ਦੀ ਵੀ ਲੋੜ ਪੈਣੀ ਆ, ਖਾਦਾਂ ਦੀ ਲੋੜ ਪੈਣੀ ਆ, ਬੀਜ ਦੀ ਲੋੜ ਪੈਣੀ ਆ। ਸੋ ਇਸ ਤਰ੍ਹਾਂ ਦੀ ਇਹ ਮਦਦ ਦੀ ਲੋੜ ਆ ਲੋਕਾਂ ਨੂੰ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਜਿਹੜੇ ਵੀ ਇਹ ਕੈਂਪ ਚੱਲ ਰਹੇ ਨੇ ਤੇ ਅਸੀਂ ਉਹਨਾਂ ਦੇ ਨਾਲ ਸੰਪਰਕ ਕਰਕੇ ਜੋ ਵੀ ਲੋੜ ਹੈਗੀ ਆ, ਡਿਮਾਂਡ ਆ ਜਿਹੜੀ, ਉਹਦੇ ਹਿਸਾਬ ਦੇ ਨਾਲ ਅਸੀਂ ਉੱਥੇ ਜੋ ਵੀ ਸਪਲਾਈ ਹੈਗੀ ਆ ਪਹੁੰਚਾਈਏ, ਤਾਂ ਜੋ ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਦੀ ਸਹੀ ਮਦਦ ਹੋ ਸਕੇ। ਤੇ ਅਸੀਂ ਸਰਕਾਰਾਂ ਤੋਂ ਵੀ ਆਸ ਕਰਦੇ ਹਾਂ, ਕੇਂਦਰ ਦੀ ਸਰਕਾਰ ਤੋਂ, ਸੂਬੇ ਦੀ ਸਰਕਾਰ ਤੋਂ, ਕਿ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਫਸਲਾਂ ਦਾ, ਤਕਰੀਬਨ ਜਿੰਨਾ ਵੀ ਖਰਚਾ ਆਉਣਾ ਸੀ ਫਸਲ ਤੇ ਹੋ ਚੁੱਕਿਆ, 25-30 ਹਜ਼ਾਰ ਖਰਚਾ ਆ ਚੁੱਕਿਆ, 80-80, 90-90 ਹਜ਼ਾਰ ਦੀ ਜਿਹੜੀ ਫਸਲ ਹੋਣੀ ਸੀ। ਇਹ ਨਹੀਂ ਹੈਗਾ ਕਿ ਕੱਲ ਨੂੰ ਤੁਸੀਂ ਰਾਹਤ ਦੇਣੀ ਆ 5000, 5000, 10,000 ਨਾਲ ਕੁਝ ਨਹੀਂ ਬਣਨਾ। ਜਿੰਨੇ ਦੀ ਫਸਲ ਹੋਣੀ ਸੀ ਉਨੀ ਰਾਹਤ ਆ ਜਿਹੜੀ ਕਿਸਾਨਾਂ ਨੂੰ ਜਿਹੜੀ ਮਿਲਣਾ ਚਾਹੀਦਾ ਮੁਆਵਜ਼ਾ ਫਸਲ ਦਾ। ਉਹਦੇ ਨਾਲ ਹੀ ਬਹੁਤ ਸਾਰੇ ਲੋਕਾਂ ਦੇ ਘਰ ਜਿਹੜੇ ਢਹਿ ਗਏ ਨੇ, ਸੋ ਉਹਨਾਂ ਦਾ ਵੀ ਉਹਨਾਂ ਨੂੰ ਪ੍ਰੋਪਰ ਮੁਆਵਜ਼ਾ ਮਿਲਣਾ ਚਾਹੀਦਾ, ਤਾਂ ਜੋ ਦੁਬਾਰਾ ਇਹਨਾਂ ਲੋਕਾਂ ਦੀ ਜਿਹੜੀ ਜ਼ਿੰਦਗੀ ਹੈਗੀ ਆ ਉਹ ਲੀਹ ਤੇ ਆ ਸਕੇ। ਸੋ ਕੱਲ ਵੀ ਅਸੀਂ ਹਰੀਕੇ ਪੁਲ ਤੇ ਜਿਹੜਾ ਕੈਂਪ ਲੱਗਿਆ ਉੱਥੇ ਵੀ ਗਏ ਸੀਗੇ ਤੇ ਬਹੁਤ ਵਧੀਆ ਮੈਂ ਦੇਖਿਆ ਕਿ ਉੱਥੇ ਸਾਰੀ ਜਿਹੜੀ ਟੀਮ ਕੰਮ ਕਰ ਰਹੀ ਆ। ਅਸੀਂ ਕਾਫੀ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੀ ਉਹਨਾਂ ਨਾਲ ਗਏ ਆ ਅਤੇ ਜੋ ਵੀ ਡਿਮਾਂਡ ਸਾਨੂੰ ਕੈਂਪਾਂ ਤੇ ਉੱਥੇ ਪ੍ਰਬੰਧਕਾਂ ਵੱਲੋਂ ਜੋ ਵੀ ਸਾਨੂੰ ਆ ਰਹੀ ਹੈ, ਤੇ ਕੋਸ਼ਿਸ਼ ਕਰਾਂਗੇ ਕਿ ਉਹ ਜਿਹੜੀ ਵੀ ਡਿਮਾਂਡ ਹੈਗੀ ਉੱਥੇ ਤੱਕ ਤੁਹਾਡੇ ਤੱਕ ਉਹ ਸਪਲਾਈ ਪਹੁੰਚੇ ਤੇ ਸਹੀ ਢੰਗ ਨਾਲ ਲੋਕਾਂ ਦੀ ਮਦਦ ਹੋ ਸਕੇ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਦੀ ਸਮੁੱਚੀ ਲੀਡਰਸ਼ਿਪ, ਬਾਪੂ ਤਰਸੇਮ ਸਿੰਘ ਜੀ ਅਤੇ ਸਾਰੀ ਲੀਡਰਸ਼ਿਪ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਸਤਿਕਾਰਯੋਗ ਸਾਰੇ ਆਗੂ ਸਾਹਿਬਾਨ, ਬੀਬੀ ਸਤਵੰਤ ਕੌਰ ਜੀ ਜੋ ਸਾਡੇ ਚੇਅਰਪਰਸਨ ਨੇ ਪੰਥਕ ਕੌਂਸਲ ਦੇ, ਇਕਬਾਲ ਸਿੰਘ ਝੂੰਦਾਂ ਜੀ, ਸੁੱਚਾ ਸਿੰਘ ਛੋਟੇਪੁਰ ਜੀ, ਸਾਡੇ ਫੈਡਰੇਸ਼ਨ ਦੇ ਪ੍ਰਧਾਨ ਕੰਵਰਚੜ੍ਹ ਸਿੰਘ ਜੀ, ਸਾਰੇ ਤੇ ਲੁਧਿਆਣੇ ਤੋਂ ਸਾਡੇ ਨਾਲ ਹੋਰ ਵੀ ਟੀਮ ਆਈ ਆ। ਸੋ ਮੈਂ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿੰਨਾ ਵੀ ਹੋ ਸਕੂਗਾ ਇਹਨਾਂ ਹੜ੍ਹ ਪ੍ਰਭਾਵਿਤ ਇਲਾਕੇ ਦੇ ਜਿਹੜੇ ਜਿੱਥੇ ਵੀ ਲੋਕ ਜਿਹੜੇ ਪੀੜਤ ਨੇ ਉਹਨਾਂ
ਵੇਸਟਡ ਹੈ, ਫਸਲਾਂ ਡੁੱਬੀਆਂ ਹੋਈਆਂ ਪਾਣੀ ਦੇ ਵਿੱਚ, ਮਕਾਨ ਡੁੱਬੇ ਹੋਏ ਆ ਔਰ ਇੰਨੇ ਦਿਨਾਂ ਬਾਅਦ ਵੀ ਇਹ ਜਿਹੜਾ ਨਿਰਾਸ਼ਾਜਨਕ ਮਾਹੌਲ ਹੈ। ਪਰ ਜਦੋਂ ਕੈਂਪ ਤੇ ਆਏ ਆ ਤਾਂ ਸੰਗਤ ਦਾ, ਯੂਥ ਦਾ, ਨੌਜਵਾਨਾਂ ਦਾ, ਜਿਹੜੇ ਲੱਖ ਲੱਖ ਪਾਣੀਆਂ ਦੇ ਵਿੱਚ ਜਾ ਕੇ ਘਰਾਂ ਤੱਕ ਪਹੁੰਚ ਕਰ ਰਹੇ ਆ ਔਰ ਬੇਸਿਕ ਰਿਕੁਆਇਰਮੈਂਟਸ ਹੈ ਜਿਹੜੀਆਂ ਲੋਕਾਂ ਦੀਆਂ ਪਾਣੀ ਵਿੱਚ ਫਸਿਆ ਹੋਇਆ ਦੀਆਂ, ਪੂਰੀ ਯਤਨ ਉਹਨਾਂ ਦੇ ਹੈਗੇ ਆ ਵੀ ਇੱਕ ਇੱਕ ਚੀਜ਼ ਉਹਨਾਂ ਤੱਕ ਮੁਹੱਈਆ ਕਰਵਾਈ ਜਾਵੇ, ਪਸ਼ੂਆਂ ਦੇ ਚਾਰੇ ਤੋਂ ਲੈ ਕੇ ਮੈਡੀਕਲ ਫੈਸਿਲਿਟੀਜ਼ ਤੋਂ ਲੈ ਕੇ ਲੋਕਾਂ ਦੇ ਖਾਣ ਪੀਣ ਤੱਕ ਜੋ ਵੀ ਹੋ ਸਕਦਾ ਬੈਸਟ ਪੋਸੀਬਲ ਰਿਕੁਆਇਰਮੈਂਟਸ ਜਿਹੜੀਆਂ ਉਹਨਾਂ ਦੀਆਂ ਪੂਰੀਆਂ ਜਿਸ ਜੋਸ਼ ਨਾਲ ਨੌਜਵਾਨ ਕਰ ਰਹੇ ਆ ਜਾਂ ਇਲਾਕਾ ਨਿਵਾਸੀ ਕਰ ਰਹੇ ਆ। ਵਾਰਸ ਪੰਜਾਬ ਦੀ ਟੀਮ, ਸ਼੍ਰੋਮਣੀ ਅਕਾਲੀ ਦਲ ਦੀ ਟੀਮ, ਸਥਾਨਕ ਟੀਮ, ਸਾਰੀ ਲੀਡਰਸ਼ਿਪ ਵੀ ਸਾਡੀ ਪਹੁੰਚੀ ਹੈ, ਫੈਡਰੇਸ਼ਨ ਵੀ ਪਹੁੰਚੀ ਹੈ। ਸੋ ਇਹਨਾਂ ਦਾ ਉਤਸ਼ਾਹ ਵੇਖ ਕੇ ਲੱਗਦਾ ਹੈ ਕਿ ਸਮੱਸਿਆ ਭਾਵੇਂ ਵੱਡੀ ਹੈ, ਮੁਸੀਬਤ ਵੱਡੀ ਹੈ, ਪਰ ਇਹਨਾਂ ਦੇ ਉਤਸ਼ਾਹ ਦੇ ਅੱਗੇ ਇਹ ਬਹੁਤ ਛੋਟੀ ਨਜ਼ਰ ਆ ਰਹੀ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਾਨੂੰ ਕੁਦਰਤੀ ਦਰਿਆਵਾਂ ਦਾ ਪਾਣੀ ਜਿੱਥੇ ਪੰਜਾਬ ਲਈ ਇੱਕ ਵਰਦਾਨ ਸੀ, ਸਾਡੀ ਜਿਹੜੀ ਜਰਖੇਜ਼ ਮਿੱਟੀ ਸੀ ਇਹਨਾਂ ਦਰਿਆਵਾਂ ਦੇ ਕਾਰਨ ਸੀ। ਸਾਡੀਆਂ ਫਸਲਾਂ ਦੀ ਉਤਪਤੀ, ਸਾਡੇ ਬਾਗਾਂ ਦੀ, ਸਾਡਾ ਵਾਤਾਵਰਨ ਇਹਨਾਂ ਦਰਿਆਵਾਂ ਦੇ ਬਦੌਲਤ ਸੀ।
ਪਰ ਜਿਹੜੇ ਇਹ ਕੁਦਰਤੀ ਦਰਿਆਵਾਂ ਤੋਂ ਹਟ ਕੇ ਜਿਹੜੇ ਮੈਨ ਮੇਡ ਡੈਮ ਬਣਾਏ ਗਏ, ਇਹਨਾਂ ਦਾ ਕਰਕੇ ਜੋ ਪੰਜਾਬ ਵਿੱਚ ਨੁਕਸਾਨ ਹੋਇਆ, ਉਹਦੇ ਵਿੱਚੋਂ ਉੱਠਣ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਆਪਣੀ ਨਿੱਜੀ ਪਾਰਟੀਬਾਜ਼ੀ ਤੋਂ, ਧੜਿਆਂ ਤੋਂ ਉੱਪਰ ਉੱਠ ਕੇ ਅੱਜ ਮਾਨਵਤਾ ਦੀ ਸੇਵਾ ਕਰਨ ਦੀ ਲੋੜ ਹੈ। ਔਰ ਇੱਥੇ ਜਿਹੜਾ ਮਾਹੌਲ ਬਣਿਆ ਸਾਂਝੇ ਤੌਰ ਦੇ ਉੱਤੇ ਅੱਜ ਇਸ ਕੈਂਪ ਦੇ ਵਿੱਚ, ਉਸ ਨੂੰ ਲੈ ਕੇ ਉਤਸ਼ਾਹ ਵੀ ਜੋ ਨੌਜਵਾਨਾਂ ਵਿੱਚ ਦੇਖਣ ਨੂੰ ਮਿਲਿਆ, ਉਹ ਬੜੀ ਇਹਦੇ ਤੋਂ ਆਸ ਵੀ ਲੱਗੀ ਹੈ। ਤੇ ਔਰ ਜਿਵੇਂ ਇਆਲੀ ਸਾਹਿਬ ਨੇ ਵੀ ਕਿਹਾ, ਹਰੇਕ ਪੰਜਾਬ ਦੇ ਹਰੇਕ ਪਿੰਡ ਵਿੱਚੋਂ ਬਹੁਤੇ ਵੀਰ NRI ਤਕਰੀਬਨ 2-2, 4-4, 5-5 ਜਿਹੜੇ ਵਿਦੇਸ਼ਾਂ ਵਿੱਚ ਬੈਠੇ ਨੇ, ਉਹਨਾਂ ਨੂੰ ਵੀ ਸਾਰਿਆਂ ਨੂੰ ਇਸ ਮੰਚ ਤੋਂ ਅਪੀਲ ਹੈ ਕਿ ਪੋਸਟ ਫਲੱਡਸ ਜਿਹੜੀਆਂ ਕਨਸੀਕੁਐਂਸਿਸ ਆਉਣੀਆਂ ਨੇ, ਜਿਹੜੇ ਹਾਲਾਤ ਉੱਭਰਨੇ ਨੇ, ਉਹਨਾਂ ਦੇ ਵਿੱਚ ਵੀ ਹੰਭਲਾ ਮਾਰਨ ਦੀ ਬੜੀ ਲੋੜ ਹੈ। ਔਰ ਅਸੀਂ ਆਪੋ ਆਪਣੇ ਪਿੰਡ NRI ਵੀਰ ਆਪੋ ਆਪਣੇ ਪਿੰਡ ਹੀ ਜੇ ਅਡਾਪਟ ਕਰ ਲੈਣ ਤਾਂ ਜਿਹੜੀ ਆਉਣ ਵਾਲੀ ਸਮੱਸਿਆ ਉਹ ਤੁਹਾਡੇ ਉਤਸ਼ਾਹ ਦੇ ਅੱਗੇ, ਨੌਜਵਾਨਾਂ ਦੇ ਉਤਸ਼ਾਹ ਦੇ ਅੱਗੇ ਬਹੁਤ ਛੋਟੀ ਨਜ਼ਰ ਆਏਗੀ। ਸੋ ਮੈਂ ਜਿੱਥੇ ਸਮੁੱਚੇ ਇਹਨਾਂ ਇਲਾਕਾ ਨੂੰ